ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਦੋ ਵੜਾਂ ਦਿਖਾਵਾਂਗੇ, ਦੋਵੇਂ ਗੱਭਣ ਤਿਆਰ ਆ ਤੇ ਆਪਾਂ ਪਹੁੰਚੇ ਆ ਬਾਈ ਜੋਬਨ ਦੇ ਕੋਲ। ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਵੀਰ ਜੀ ਜੋਬਨ ਜੇ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 8195020851।
ਠੀਕ ਹੈ ਜੀ।
ਹਾਂਜੀ ਹਾਂਜੀ।
ਭਈਆ ਦੱਸਿਓ ਵੈੜ ਦੇ ਬਾਰੇ, ਆ ਕਿੰਨਵਾਂ ਸੂਆ ਸੂਣਾ ਨੇ?
ਭਾਈ ਇਹ ਆ ਜਿਹੜੀ ਵੱਛੀ ਇਹ ਖੀਰੀ ਆ।
ਅੱਛਾ ਜੀ।
ਉਹ ਜਿਹੜੀ ਇਹ ਦੋਂਦੀ ਹੈ, ਚੌਕ ਦੇ ਦੰਦ ਕੱਢਦੀ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਦੋਵੇਂ ਇੱਕੋ ਫਾਰਮ ਦੇ ਵਿੱਚੋਂ ਲਈਆਂ।
ਅੱਛਾ ਜੀ। ਲਓ ਬਾਈ ਜੀ, ਫਾਰਮ ਵਾਲੀਆਂ ਵਹਿੜਾਂ ਤੇ ਕਰੋ ਚੈੱਕ, ਪੰਡਾਂ ਪਈਆਂ ਕਰਮ ਵਾਲੀ ਨੇ।
ਹਾਂਜੀ ਹਾਂਜੀ। ਆ ਖੋਲੀ ਇੱਕ ਮਿੰਟ ਸਾਈਡ।
ਬਾਕੀ ਹੁਣ ਖੋਲ ਕੇ ਵਿਖਾਉਂਦੇ ਆਪਾਂ ਤੁਹਾਨੂੰ। ਖੋਲਿਓ ਬਾਈ ਜੀ ਫਿਰ।
ਹੌਲੀ ਹੌਲੀ ਜਾ ਕੇ ਗਾਂ ਡਰਦੀਆਂ ਤੈਨੂੰ ਪਤਾ ਖੁੱਲੀਆਂ ਰਹਿੰਦੀਆਂ।
ਕਿੰਨਾ ਕੁ ਬਾਈ ਟਾਈਮ ਖੜਦੀ ਹੈ ਜੇ?
ਭਾਜੀ ਇਹ ਵੱਛੀ ਮੜ ਕੇ ਹਫਤਾ ਲੈ ਜੂ, ਉਦਾਂ 4-5 ਦਿਨ ਤਿਆਰੀ ਦੇ ਵਿੱਚ ਹੀ ਇਹ ਬਣੀ ਬਹੁਤ ਜ਼ਿਆਦਾ ਵੱਛੀ।
ਠੀਕ ਹੈ, ਠੀਕ ਹੈ। ਲਓ ਭਾਜੀ ਕਰੋ ਚੈੱਕ, ਪੰਡਾਂ ਹੀ ਪਈਆਂ ਕਰਮ ਵਾਲੀ ਨੇ।
ਹਾਂਜੀ।
ਕਿੰਨਾ ਕੁ ਦੁੱਧ ਕੱਢੂ ਤੁਹਾਡੇ ਹਿਸਾਬ ਨਾਲ?
ਉਧਰ ਮਾਨ ਨਾਲ ਵੱਛੀ 28-29 ਕਿਲੋ ਦਊਗੀ।
ਠੀਕ ਹੈ, ਠੀਕ ਹੈ। ਲਓ ਬਾਈ 28-29 ਕਿਲੋ ਵਾਲੀ ਵਹਿੜ ਆ ਤੇ ਥਣ ਥੁਣ ਐਨ ਗਿੱਠੋਂ ਬਾਹਰ ਜਾਣ ਦਿਆ ਵਾ।
ਹਾਂਜੀ ਹਾਂਜੀ।
ਕਰੋ ਜੀ ਚੈੱਕ, ਬਾਕੀ ਕੱਦ ਕਾਠ ਵੀ ਚੰਗਾ ਤੇ ਫਾਰਮ ਵਾਲੀ ਵਹਿੜ ਆ। ਘੁਮਾ ਲਓ ਬਾਈ ਜੀ। ਲਓ ਜੀ ਕਰੋ ਫੇਸ ਕੁਆਲਿਟੀ ਚੈੱਕ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ, ਉਨੀ ਹੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਬਣੀ ਆ। ਤੇ ਬਾਕੀ ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਆ ਗਈਆਂ ਵੀ ਦਿਖਾਉਂਦੇ ਆਪਾਂ ਲਾਗੇ ਨੂੰ ਤੁਹਾਨੂੰ। 27-28 ਲੀਟਰ ਜਿਹੜਾ ਦੁੱਧ ਇਹਨੇ।
ਬਹੁਤ ਠੰਡੀ ਧੀਰੀ ਵੱਛੀ ਹਜੇ, ਬੱਦਰ ਵੇਖੋ ਤੁਸੀਂ, ਸੂਣ ਦਾ ਪਤਾ ਹੀ ਨਹੀਂ ਵੱਛੀ ਨੂੰ।
ਠੀਕ ਹੈ, ਠੀਕ ਹੈ। ਲਓ ਬਾਈ ਇੱਧਰਲੀ ਸਾਈਡ ਤੋਂ ਵੀ ਦਿਖਾਉਂਦੇ ਆ ਤੁਹਾਨੂੰ, ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਆ ਗਈਆਂ ਤੇ ਗਿੱਠ ਗਿੱਠ ਤੋਂ ਬਾਹਰ ਥਣ ਜਾਣ ਦਿਆ ਵਾ ਤੇ ਹੈ ਵੀ ਠੰਡੀ ਸੀਲ ਆ।
ਥਣ ਵੇਖੋ ਇੱਥੇ ਲੱਗਾ ਕੱਲੀ ਕੱਲਾ ਤੇ ਠੰਡੀ ਧੀਰੀ, ਬਰੀਡ ਕੁਆਲਿਟੀ ਬਹੁਤ ਜ਼ਿਆਦਾ। ਅੱਗੋਂ ਇਹਨੂੰ ਸਖਤ ਸੀਮਨ ਲੱਗਾ ਵਾ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕੀ ਮੁੱਲ ਬਾਈ ਇਹਦਾ ਫਿਰ?
ਇਹਦਾ ਮੁੱਲ ਵੀਰ ਜੀ ਇਹੋ ਜੀ ਵੱਛੀ ਦਾ ਤੇ ਜਿੱਦਾਂ ਅੱਗੋਂ ਵਿਸਾਖੀ ਆ, ਭਾਵੇਂ ਵਿਸਾਖੀ ਦੇ ਵਿੱਚ ਹੀ ਇੱਕ 30-40 ਦੀ ਵੱਛੀ ਵਿਕ ਜਾਂਦੀ ਆ, ਉਦਾਂ ਹੀ ਵੀਰ ਵੇਚ ਹੀ ਜਾਂਦੇ ਆ।
ਅੱਛਾ ਜੀ। ਹਾਂਜੀ
ਤੇ ਬਾਕੀ ਤੁਹਾਨੂੰ ਪਤਾ ਆਪਾਂ ਨੂੰ ਇੰਨਾ ਚਿਰ ਵੀਡੀਓ ਬਣਾਉਂਦੇ ਹੋ ਗਿਆ, ਮੁੱਲ ਜਾਇਜ਼ ਹੀ ਕਰੀਦਾ ਆਪਣਾ।
ਹਾਂਜੀ ਹਾਂਜੀ।
ਮੁੱਲ ਇਹਦਾ 1.5 ਭਾਵੇਂ ਲੱਖ ਕਰਾ ਲਓ, ਵੱਛੀ 90,000 ਦੀ ਦੇ ਦਈਏ।
ਅੱਛਾ ਜੀ। ਕਰ ਦੋ ਮਾਨਤਾਨ ਥੋੜਾ ਬਹੁਤਾ।
85,000 ਚੋਂ 2,000 ਛੋਟ ਕਰਾਂਗੇ, 83,000 ਦੀ।
ਲਓ ਬਾਈ 83,000 ਦੀ ਤੇ 27-28 ਲੀਟਰ ਜਿਹੜਾ ਦੁੱਧ ਚਵਾਈ ਜਾਊਗਾ।
ਬਾਕੀ ਕੋਈ ਵੇਚਣ ਵਾਲਾ ਲੈ ਜੇ ਘਰ, ਜਿਹੜੇ ਵੀਰ ਨੇ ਫਾਰਮ ਬਣਾਉਣਾ ਨਾ, ਉਹ ਮੇਰਾ ਵੀਰ ਕਿਤੇ ਘਰ ਦਾ ਸ਼ਿੰਗਾਰ ਹੀ ਹੈ, ਜੇ ਅੱਗੋਂ ਕਿਤੇ ਬੱਚਾ ਦੇ ਦੇ ਨਾ ਵੱਛੀ,
ਕਰੋ ਜੀ ਚੈੱਕ। ਲਓ ਬਾਈ ਐਨ ਫੁੱਟਬਾਲ ਵਾਂਗੂ ਬਣੀ ਪਈ ਦਾ ਜੇ, ਢਿੱਲਾਂ ਢੁੱਲਾਂ ਵੀ ਕਾਫੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਜੇ ਹੋਰ ਚੰਗਾ ਬਣਾ ਲੂਗੀ।
ਬਹੁਤ ਪਿਆਰੀ ਵੱਛੀ ਆ।
ਤੇ ਆਜੋ ਬਾਈ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਆਹ ਵੈੜ ਦੇ ਬਾਰੇ।
ਇਹ ਵੀ ਵੀਰ ਜੀ ਪਹਿਲਾ ਸੂਆ ਵਾ, ਦੋਂਦੀ ਚੌਕ ਦੇ ਦੰਦ ਕੱਢਦੀ ਹੈ ਜੀ।
ਅੱਛਾ ਜੀ।
ਥਣ ਥੁਣ ਬਹੁਤ ਚੰਗਾ ਲੱਗਾ ਵੱਛੀ ਨੂੰ ਕੱਲਾ ਕੱਲਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ ਚੈੱਕ ਕਰੋ, ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਹਵਾਨੇ ਤੇ।
ਹਾਂਜੀ ਹਾਂਜੀ।
ਤੇ ਇਹ ਬਾਈ ਕਿੰਨਾ ਟਾਈਮ ਖੜਦੀ ਹੈ ਜੇ?
ਇਹ ਵੀ ਭਾਜੀ ਹਫਤਾ ਵੱਛੀ ਲੈ ਜੂਗੀ।
ਠੀਕ ਹੈ, ਠੀਕ ਹੈ ਜੀ। ਤੇ ਖੋਲਿਓ ਬਾਈ ਜੀ ਇਹਨੂੰ ਵੀ ਤਾਂ ਕੱਦ ਕਾਠ।
ਹਾਂਜੀ ਹਾਂਜੀ। ਇਹ ਵੀ ਰਮਾਨ ਨਾਲ ਵੱਛੀ 28-29 ਕਿਲੋ ਦੁੱਧ ਦਈ ਜਾਊਗੀ, ਅਜੇ ਸੂੰਦੀ ਨਹੀਂ ਵੱਛੀ।
ਅੱਛਾ ਜੀ।
ਹਾਂਜੀ ਹਾਂਜੀ।
ਫਾਰਮ ਦੇ ਵਿੱਚੋਂ ਦੋਵੇਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਬਹੁਤ ਹੀ ਤਗੜਾ ਵੈੜਦਾ ਤੇ ਫੇਸ ਕੁਆਲਿਟੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਹੌਲੀ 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 ਹੌਲੀ। ਬਹੁਤ ਇਹ ਨਾ ਕੋ ਕਹੇ ਵੀ ਕੱਦ ਛੋਟੇ ਛੋਟੇ ਵੱਛੀਆਂ ਦੇ, ਕੱਦ ਵੱਡੇ ਕੋਈ ਇੱਥੇ ਆਣ ਕੇ ਲੈ ਲੇ।
ਠੀਕ ਹੈ, ਠੀਕ ਹੈ। ਲਓ ਬਾਈ, ਬਹੁਤ ਹੀ ਚੰਗੇ ਕੱਦ ਕਾਠ ਦੀ ਮਾਲਕਣ ਆ ਤੇ ਕਰੋ ਚੈੱਕ, ਐਨ ਭਲਵਾਨਾਂ ਵਾਂਗੂ ਦੇਈ ਤੁਰਨਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਹਾਂਜੀ ਹਾਂਜੀ। ਤੁਰਿਆ ਨਹੀਂ ਜਾਂਦਾ ਵੱਛੀ। ਨਾਲੇ ਦੰ ਤੋੜ ਦੰਦ।
ਤੇ ਬਾਕੀ ਦਿਨ ਲੈ ਜੂਗੀ ਅਜੇ 5-6 ਹੋਰ ਤੇ ਸੂਣ ਤੱਕ ਜਿਹੜਾ ਹਵਾਨਾ ਇਹ ਵੀ ਚੰਗਾ ਬਣਾ ਲੂਗੀ ਤੇ ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਹੈਗਾ। ਘੁਮਾ ਲਾ ਵੀਰ ਜੀ, ਘੁਮਾ ਲਓ। ਲਓ ਬਾਈ ਜੀ, ਕਰੋ ਚੈੱਕ, ਦੋਵੇਂ ਫਾਰਮ ਵਾਲੀਆਂ ਵਹਿੜਾਂ ਤੇ ਇੱਕੇ ਫਾਰਮ ਦੇ ਵਿੱਚੋਂ ਆਈਆਂ ਵਾ। ਤੇ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਵੀ ਲਾਗੇ ਤੋਂ ਦਿਖਾਉਂਦੇ ਆਪਾਂ।
ਹੌਲੀ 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 ਹੌਲੀ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਥਣਾਂ ਦਾ ਸਾਈਜ਼ ਗੈਪ ਤੇ ਨਾੜਾਂ ਨੂੜਾਂ ਇਹਦੇ ਵੀ ਚੰਗੀਆਂ ਆ ਗਈਆਂ ਹਵਾਨੇ ਤੇ, ਤੇ ਇਹਦੇ ਵੀ ਗਿੱਠ ਗਿੱਠ ਤੇ ਹੀ ਥਣ ਲੱਗਾ ਵਾ। ਤੇ ਇਹਦਾ ਮੁੱਲ ਬਾਈ ਫਿਰ?
ਵੀਰ ਜੀ, ਇਹੋ ਜੀ ਵੱਛੀ ਦਾ ਮੁੱਲ ਤੇ 1.5 2 ਵੀ ਕਰਦੇ ਆ।
ਅੱਛਾ ਜੀ।
ਆਪਾਂ ਨਾ ਡੇਢ ਮੰਗਣਾ, 2।
ਅੱਛਾ ਜੀ।
ਵੱਛੀ ਦਾ ਮੁੱਲ ਕਰੀਦਾ 1,15,000।
ਅੱਛਾ ਜੀ।
1 ਲੱਖ ਚੋਂ 5000 ਛੋਟ ਕਰਨੀ।
1 ਲੱਖ ਚੋਂ 5000, 95।
95,000 ਦੀ ਵੱਛੀ ਦਾਂਗੇ। ਵੇਚਣ ਵਾਲਾ ਲੈ ਜੇ ਕੋਈ ਵੀਰ, ਵਪਾਰੀ ਭਰਾ, ਭਾਵੇਂ ਕੋਈ ਘਰ ਲੈ ਜੇ।
ਠੀਕ ਹੈ, ਠੀਕ ਆ।
ਮੈਂ ਤੇ ਕਹਿੰਦਾ ਜੇ ਕਿਸੇ ਘਰ ਦੇ ਵਿੱਚ ਜੋੜਾ ਜਾਏ ਨਾ, ਬਹੁਤ ਵਧੀਆ ਗੱਲ ਆ ਇਹ ਵੀ, ਮਤਲਬ ਫੋਟੋ ਹੀ ਕਰਾਉਣ ਵਾਲੀ ਗੱਲ ਆ ਵੱਛੀਆਂ ਦੀ।
ਲੋ ਬਾਈ ਜੀ, 95,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਵਹਿੜਾਂ ਦੋਵੇਂ ਬਹੁਤ ਟੌਪ ਤੋਂ ਟੌਪ ਦੀਆਂ ਵਾ ਤੇ। ਠੀਕ ਹੈ ਜੀ। ਲਓ ਬਾਈ ਜੀ, ਬਾਕੀ ਕਰੋ ਚੈੱਕ ਆ ਪਹਿਲੇ ਨੰਬਰ ਤੇ ਜਿਹੜੀ ਦਿਖਾਈ ਆ।
ਹਾਂਜੀ ਹਾਂਜੀ। ਇਸ ਗੱਲੋਂ ਕੋ ਆਣ ਕੇ ਹੱਥ ਨਹੀਂ ਰੱਖ ਸਕਦਾ ਵੱਛੀਆਂ ਤੇ, ਬਾਕੀ ਕਿਸੇ ਨੇ ਨਾਂ ਲੈਣੀਆਂ ਹੁਣ ਉਹ ਭਾਵੇਂ ਜੋ ਮਰਜ਼ੀ ਕਹਿ ਲੈ ਜਾਣ।
ਕੋਈ ਸ਼ੱਕ ਨਹੀਂ ਹੈਗਾ ਬਾਈ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।